ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਣਾ ਖਿਆਲ ਰੱਖ ਰਹੇ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਮੈਂ ਤੁਹਾਡੇ ਲਈ ਬੜੇ ਸੋਹਣੇ ਸੂਟ ਲੈ ਕੇ ਆਈ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਸਾਰੇ ਸੂਟਾਂ ਦੀ ਰੇਂਜ ਹੈ ਜਿਹੜੀ ਉਹ ਸਾਢੇ ਨੌ ਸੌ ਹੋਣ ਜਾ ਰਹੀ ਹੈ। ਹਜ਼ਾਰ ਤੋਂ ਥੱਲੇ ਥੱਲੇ ਵਾਲੇ ਤੁਹਾਨੂੰ ਅੱਜ ਸੂਟ ਦਿਖਾਵਾਂਗੇ, ਵਿਦ ਸ਼ਾਲ ਦਿਖਾਵਾਂਗੇ, ਪਿਓਰ ਤੋਸ਼ ਪਸ਼ਮੀਨਾ ਦਿਖਾਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਸੂਟ ਦਿਖਾਉਣ ਜਾ ਰਹੀ ਹਾਂ। ਬਹੁਤ ਸਾਰੇ ਮੇਰੇ ਆਂਟੀ ਹੈ ਮੇਰੇ ਨਾਲ ਤੇ ਜੁੜੇ ਹੋਏ, ਉਹ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਉਹਨਾਂ ਦੇ ਪਾਉਣ ਵਾਸਤੇ ਮੈਂ ਘੱਟ ਕਲੈਕਸ਼ਨ ਲੈ ਕੇ ਆਉਂਦੀ ਹਾਂ। ਸੋ ਅੱਜ ਆਂਟੀਆਂ ਖੁਸ਼ ਕਰ ਦੇਣੀ ਆ। ਆਂਟੀਜ਼ ਦੇ ਲਈ ਅੱਜ ਆਪਾਂ ਥੋੜੇ ਫਿੱਕੇ ਕਲਰ ਵੀ ਲੈ ਕੇ ਆਏ ਹਾਂ ਤੇ ਕੁਝ ਕੁ ਆਪਾਂ ਥੋੜੇ ਜਿਹੇ ਗੂੜੇ ਵੀ ਨੇ। ਅੱਜ ਸਾਰੇ ਜ਼ਿਆਦਾ mix brand sorry mix colour combination ਲੈ ਕੇ ਆਏ ਹਾਂ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਡਾਰਕ ਕਲਰ ਤੋਂ ਸ਼ੁਰੂ ਕਰ ਲੈਣੇ, ਉਸ ਤੋਂ ਬਾਅਦ ਸਾਰੇ ਆਪਾਂ ਲਾਈਟ ਕਲਰ ਹੈ ਜਿਹੜੇ ਲਾਈਟ ਸ਼ੇਡ ਹੈ ਉਹ ਦੇਖਾਂਗੇ। ਇਹ ਸਾਰੇ ਤੋਸ਼ ਪਸ਼ਮੀਨਾ ਜੀ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ, ਤੁਹਾਨੂੰ ਮੈਂ ਪੈਂਫਲੇਟ ਦਿਖਾ ਦਿੰਨੀ ਹਾਂ ਇਸ ਦਾ। ਹਜ਼ਾਰ ਤੋਂ ਥੱਲੇ ਸਾਰੇ ਸੂਟ ਤੁਹਾਨੂੰ ਮਿਲਣਗੇ, ਕਰੀਬ ਤੋਂ ਦੇਖਿਓ। ਇਹ ਹੈ ਜੀ ਇਹ ਸੂਟ ਦਾ ਡਿਜ਼ਾਈਨ। ਇਹ ਇਸ ਦਾ ਮਤਲਬ ਆਪਾਂ ਸਟਾਈਲ ਕੁਝ ਵੀ ਕਰਵਾ ਸਕਦੇ ਹਾਂ ਸਟਿਚਿੰਗ 'ਚ, ਨੈਕ ਡੀਪ ਕਰਾ ਸਕਦੇ ਹਾਂ, ਹੋਰ ਸ਼ੇਪ ਦਾ ਕਰਾ ਸਕਦੇ ਹਾਂ। ਇਹ ਇਹਨਾਂ ਨੇ ਇੱਕ ਐਜ਼ ਏ ਡਿਸਪਲੇ ਲਈ ਬਣਾਇਆ। ਤੇ ਇਸ ਦਾ ਹੁਣ ਆਪਾਂ ਤੁਹਾਨੂੰ ਆਰਟੀਕਲ ਦਿਖਾਣੇ ਆ ਖੋਲ ਕੇ। ਹਿਰਨਾ ਵਾਲਾ ਸੂਟ ਹੈ ਇਹ। ਜੋ ਤੁਸੀਂ ਸਕਰੀਨਸ਼ਾਟ ਵੀ ਲੈ ਲਿਓ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ ਚੱਲਦਾ, ਤੇ ਤੁਸੀਂ ਜਦੋਂ ਵੀ ਆਰਡਰ ਲਾਉਣਾ ਹੋਇਆ ਤੇ ਇਹ ਸੂਟਾਂ ਦਾ ਜਿਹੜਾ ਨਾਮ ਹੈ ਉਹ ਤੋਸ਼ ਪਸ਼ਮੀਨਾ ਹਿਰਨਾ ਵਾਲਾ ਸੂਟ ਹੈ। ਤੁਸੀਂ ਹਿਰਨਾ ਵਾਲਾ ਸੂਟ ਕਹਿ ਕੇ ਵੀ ਆਪਣਾ ਜਿਹੜਾ ਕਲਰ ਸਿਲੈਕਟ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖ ਰਿਹਾ, ਤੁਸੀਂ ਉਸ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ। ਇੱਕ ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਬਹੁਤ ਸਾਰੇ ਨਾ ਮੈਨੂੰ ਨਾਰਮਲ ਕਾਲ ਲਾਉਂਦੇ ਨੇ ਜਾਂ ਟੈਕਸਟ ਮੈਸੇਜ ਕਰਦੇ ਨੇ, ਸੋ ਇਹ ਸੁਵਿਧਾ ਅਵੇਲੇਬਲ ਨਹੀਂ ਹੈ। ਤੁਸੀਂ ਕੇਵਲ WhatsApp ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਵੌਇਸ ਮੈਸੇਜ ਕਰ ਸਕਦੇ ਹੋ, ਚੈਟ ਕਰ ਸਕਦੇ ਹੋ। ਤੁਹਾਨੂੰ ਰਿਪਲਾਈ ਟਾਈਮ ਟੂ ਟਾਈਮ ਮਿਲੇਗਾ। ਕਈ ਵਾਰ ਤੁਹਾਨੂੰ ਥੋੜਾ ਜਿਹਾ ਡਿਲੇ ਹੋ ਜਾਂਦਾ ਕਿਸੇ ਕਾਰਨਵਸ਼, ਕਿਸੇ ਰੀਜ਼ਨ ਦੇ ਚਲਦੇ, ਤਾਂ ਪਲੀਜ਼ ਤੁਸੀਂ ਵੇਟ ਕਰਿਓ, ਤੁਹਾਨੂੰ ਜ਼ਰੂਰ ਰਿਪਲਾਈ ਮਿਲੇਗਾ। ਕਿਸੇ ਵੀ ਕਸਟਮਰ ਦਾ ਇੱਦਾਂ ਨਹੀਂ ਕਿ ਉਹਨਾਂ ਨੂੰ ਰਿਪਲਾਈ ਨਹੀਂ ਮਿਲਦਾ ਜਾਂ ਉਹਨਾਂ ਨੂੰ ਅਸੀਂ ਅਟੈਂਡ ਨਹੀਂ ਕਰਦੇ। ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਟਾਈਮ ਟੂ ਟਾਈਮ ਉਹਨਾਂ ਨੂੰ ਨਾਲ ਦੀ ਨਾਲ ਹੀ ਰਿਪਲਾਈ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਕਈ ਵਾਰ ਸਾਡੇ ਮਤਲਬ ਟੀਮ ਵਰਕ ਦਾ ਹੁੰਦਾ ਹੈ ਥੋੜ੍ਹਾ ਜਿਹਾ ਕੰਮ, ਵੀਡੀਓ ਬਣਾਉਣੀ, ਐਡਿਟ ਕਰਨੀ ਔਰ ਕਸਟਮਰਸ ਨੂੰ ਡੀਲ ਕਰਨਾ। ਕਈ ਵਾਰ ਇਹ ਸਾਰਾ ਬਰਡਨ ਮੇਰੇ ਇਕੱਲੀ ਤੇ ਆ ਜਾਂਦਾ ਹੈ, ਇਸ ਦੇ ਚਲਦਿਆਂ ਥੋੜ੍ਹਾ ਜਿਹਾ ਲੇਟ ਹੋ ਸਕਦੇ ਹਾਂ, ਅਦਰਵਾਈਜ਼ ਤੁਹਾਨੂੰ ਸਾਰਿਆਂ ਨੂੰ ਰਿਪਲਾਈ ਮਿਲੇਗਾ। ਤੁਸੀਂ WhatsApp ਕਰ ਸਕਦੇ ਹੋ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ। ਤੇ ਚਲੋ ਹੁਣ ਆਪਾਂ ਹਿਰਨਾ ਵਾਲਾ ਸੂਟ ਦਾ ਸਭ ਤੋਂ ਪਹਿਲਾਂ ਨੀਲਾ ਸਲੇਟੀ ਰੰਗ ਦੇਖਦੇ ਹਾਂ। ਇਹ ਸੂਟ ਦੀ ਆ ਜੀ ਫਰੰਟ ਤੇ ਬੈਕ ਦੋਨੋਂ ਪ੍ਰਿੰਟਡ ਰਹਿਣਗੇ। ਨੀਚੇ ਇਸ ਦੇ ਘੇਰੇ ਦੇ ਉੱਪਰ ਹਿਰਨਾ ਦਾ ਵਰਕ ਕੰਮ ਰਹੇਗਾ ਡਿਜ਼ਾਈਨ, ਤੇ ਇਹ ਤੁਹਾਨੂੰ ਨੈਕ ਦੇ ਉੱਪਰ ਇਸ ਤਰ੍ਹਾਂ ਕਰਕੇ ਪੱਟੀ ਦੇਖਣ ਨੂੰ ਮਿਲੇਗੀ। ਇਹ ਬਹੁਤ ਹੀ ਸੋਹਣਾ ਆਰਟੀਕਲ ਹੈ ਜੀ, ਬੜਾ ਹੀ ਪਿਆਰਾ ਆਰਟੀਕਲ ਹੈ। ਇਹ ਦੇਖੋ, ਇਹ ਹਿਰਨਾ ਬਣੀਆਂ ਹੋਈਆਂ ਨੇ ਇਸ ਤਰ੍ਹਾਂ। ਇਸ ਦੀ ਬੈਕ ਸਾਈਡ ਵੀ ਦੇਖ ਲਓ ਹੁਣ, same as it back side ਵੀ ਐਵੇਂ ਹੀ ਰਹੇਗੀ ਇਹਦੀ।
ਬੜਾ ਹੀ ਸੋਹਣਾ, ਬਹੁਤ ਹੀ ਪਿਆਰਾ ਆਰਟੀਕਲ ਹੈ। ਫੈਬਰਿਕ ਬਹੁਤ ਅੱਛੇ ਵਾਲਾ ਪਸ਼ਮੀਨਾ ਰਹੇਗਾ, ਬਹੁਤ ਜ਼ਿਆਦਾ ਗੁੱਡ ਕੁਆਲਿਟੀ ਦਾ ਪਸ਼ਮੀਨਾ ਰਹੇਗਾ। ਇਹ ਇਸ ਦੀਆਂ ਬਾਹਾਂ ਨੇ, ਸਲੀਵਸ ਦਾ ਬਾਰਡਰ ਹੈ, ਇਹ ਬਾਹਾਂ ਦਾ ਬਾਰਡਰ ਰਹੇਗਾ ਕਮੀਜ਼ ਦੇ ਨਾਲ। ਇਹ ਤੁਹਾਨੂੰ ਸਾਰਾ ਕਮੀਜ਼ ਬਣਿਆ ਵਾ ਮਿਲੇਗਾ। ਇਸ ਦੇ ਨਾਲ ਹੁਣ ਆਪਾਂ ਬਾਟਮ ਦੇਖਦੇ ਹਾਂ। ਨੇਵੀ ਬਲੂ ਇਸ ਦੇ ਵਿੱਚ ਪਸ਼ਮੀਨੇ ਦੀ ਤੁਹਾਨੂੰ ਬਾਟਮ ਰਹੇਗੀ, ਪਲੇਨ ਬਿਲਕੁਲ ਇਸ ਤਰ੍ਹਾਂ ਕਰਕੇ ਪਲੇਨ ਬਾਟਮ ਰਹੇਗੀ। ਹੁਣ ਆਪਾਂ ਇਹਦਾ ਸ਼ਾਲ ਦੇਖਦੇ ਹਾਂ। ਬੜਾ ਹੀ ਸੋਹਣਾ ਸਟਾਲ ਹੈ ਇਸ ਦਾ, ਬੜਾ ਹੀ ਸੋਹਣਾ ਇਸ ਦੇ ਉੱਪਰ ਡਿਜ਼ਾਈਨ ਹੈ। ਦੇਖੋ, ਫੋਰ ਸਾਈਡ ਤੁਹਾਨੂੰ ਹਿਰਨਾ ਦਾ ਬਾਰਡਰ ਰਹੇਗਾ ਇਹਦੇ ਤੇ। ਰੇਂਜ ਸਾਰਿਆਂ ਦੀ ਨੌਂ ਸੌ ਪੰਜਾਹ ਰਹਿਣ ਜਾ ਰਹੀ ਹੈ ਜੀ। ਸਾਰੇ ਸੂਟ ਤੁਹਾਨੂੰ ਡਿਸਕਾਊਂਟ ਤੇ ਮਿਲਣ ਜਾ ਰਹੇ ਹੈ, ਸੌਰੀ ਹਜ਼ਾਰ ਤੋਂ ਥੱਲੇ ਥੱਲੇ ਮਿਲਣ ਜਾ ਰਹੇ ਹੈ। ਇਹ ਦੇਖੋ ਜੀ, ਇਸ ਦੇ ਵਿੱਚ ਵੀ ਪ੍ਰਿੰਟ ਹੈ, ਤੁਸੀਂ ਨੇੜੇ ਤੋਂ ਦੇਖ ਲਓ। ਹੁਣ ਆਪਾਂ ਇਸ ਦੇ ਨੈਕਸਟ ਕਲਰ ਦੇ ਉੱਪਰ ਵਿਜ਼ਿਟ ਕਰਦੇ ਹਾਂ। ਡਿਜ਼ਾਈਨ ਮੇ ਵੀ ਤੁਹਾਨੂੰ ਸਮਝ ਆ ਗਿਆ ਹੋਣਾ, ਮੈਂ ਤੁਹਾਨੂੰ ਇੱਕ ਵਾਰ ਲੈ ਕੇ ਵੀ ਦਿਖਾ ਦਿੰਨੀ ਹਾਂ ਥੋੜਾ ਜਿਹਾ ਇਸ ਤਰ੍ਹਾਂ ਕਰਕੇ। ਬੜਾ ਹੀ ਸਟਾਈਲਿਸ਼ ਜਿਹਾ ਇੱਕ ਡਿਜ਼ਾਈਨ ਆਇਆ ਨਵਾਂ, ਤੇ ਮੈਂ ਸੋਚਿਆ ਕਿ ਚਲੋ ਸਭ ਤੋਂ ਪਹਿਲਾਂ ਆਪਾਂ ਡਾਰਕ ਕਲਰ ਤੋਂ ਸ਼ੁਰੂਆਤ ਕਰਦੇ ਹਾਂ ਤੇ ਫਿਰ ਆਪਾਂ ਲਾਈਟ ਕਲਰ ਤੇ ਜਾਵਾਂਗੇ। ਡਿਜ਼ਾਈਨ ਤੁਹਾਨੂੰ ਸਾਰੇ ਮਿਲ ਜਾਣਗੇ। ਮੈਂ ਇਸ ਤੋਂ ਇਲਾਵਾ ਵੀ ਕੁਝ ਆਰਟੀਕਲ ਹੈ ਜੋ ਇਹਨਾਂ ਦੇ ਵਿੱਚ ਕਲਰ ਜਾਂ ਮੇਰੇ ਕੋਲੋਂ ਆ ਨਹੀਂ ਸਕੇ ਜਾਂ ਮੈਂ ਪ੍ਰੋਪਰ ਤੁਹਾਨੂੰ ਸ਼ਾਇਦ ਸ਼ੋਅ ਨਾ ਕਰ ਪਾਵਾਂ ਇਸ ਵੀਡੀਓ 'ਚ, ਉਹਨਾਂ ਦੀਆਂ ਮੈਂ ਪਿਕਸ ਲਾਸਟ ਦੇ ਵਿੱਚ ਐਡ ਕਰ ਦੂੰਗੀ। ਸਾਰੀਆਂ ਫੋਟੋਜ਼ ਦੇਖ ਲਿਓ, ਵੀਡੀਓ ਐਂਡ ਹੁੰਦੇ ਹੀ ਤੁਹਾਨੂੰ ਸਾਰੀਆਂ ਫੋਟੋਜ਼ ਮਿਲ ਜਾਣਗੀਆਂ। ਤੁਸੀਂ ਫੋਟੋ ਦੇ ਉੱਪਰ ਵੀ ਵਿਜ਼ਿਟ ਕਰ ਸਕਦੇ ਹੋ, ਤੁਸੀਂ ਉਹ ਵੀ ਕਲਿੱਕ ਕਰਕੇ ਫੋਟੋ ਤੋਂ ਵੀ ਤੁਸੀਂ ਸੂਟ ਦੀ ਇਨਕੁਆਇਰੀ ਕਰ ਸਕਦੇ ਹੋ, ਕਿਉਂਕਿ ਕਈ ਵਾਰ ਕੁਝ ਕਲਰ ਆਂਦੇ ਹੀ ਆਫਲਾਈਨ ਸੇਲ ਹੋ ਗਏ ਤੇ ਉਹ ਮੈਨੂੰ ਹੁਣ ਤੁਹਾਨੂੰ ਦਿਖਾਉਣ ਲਈ ਫਿਰ ਤੋਂ ਲੈ ਕੇ ਆਣੇ ਪੈਣੇ ਸੀ, ਰੀਸਟਾਕ ਕਰਨੇ ਪੈਣੇ ਸੀ, ਇਸ ਲਈ ਮੈਂ ਤੁਹਾਨੂੰ ਪਿਕਸ ਪਾ ਦੂੰਗੀ। ਦੂਸਰਾ ਸ਼ੇਡ ਹੈ ਇਸ ਦੇ ਵਿੱਚ ਬਲੈਕ, ਇਹ ਡਿਜ਼ਾਈਨ ਹੈ ਇਸ ਦਾ। ਤੋਸ਼ ਪਸ਼ਮੀਨਾ ਜੀ, ਇਕੱਤੀ ਛਿਆਹਠ ਏ ਇਸ ਦਾ ਨੰਬਰ ਹੈ, ਇਸ ਦੀ ਕੁਆਲਿਟੀ। ਬਲੈਕ ਇਸ ਦੇ ਨਾਲ ਬਾਟਮ ਰਹੇਗੀ, ਪਲੇਨ ਬਲੈਕ ਇਸ ਦੇ ਨਾਲ ਪਸ਼ਮੀਨੇ ਦੀ ਬਾਟਮ। ਡਿਜ਼ਾਈਨ ਤੁਹਾਨੂੰ ਸੇਮ ਹੀ ਮਿਲੇਗਾ, ਬਸ ਰੰਗ ਹੀ ਫਰਕ ਰਹਿਣਗੇ ਇਹਦੇ। ਤੇ ਆਪਾਂ ਜਲਦੀ ਜਲਦੀ ਨਿਗਾਹ ਮਾਰ ਲੈਣੀ। ਦੇਖੋ ਪੱਟੀ ਹੈ ਸਾਰੇ ਦੇ ਵਿੱਚ, ਪੈਟਰਨ ਤੁਸੀਂ ਨੇੜੇ ਤੋਂ ਦੇਖ ਲਓ। ਇਹ ਹੈ ਜੀ ਇਸ ਤਰ੍ਹਾਂ ਕਰਕੇ ਇਸ ਦਾ ਡਿਜ਼ਾਈਨ, ਬਹੁਤ ਸੋਹਣਾ ਆਰਟੀਕਲ ਹੈ। ਬੈਕ ਸਾਈਡ ਵੀ ਸੇਮ ਰਹੇਗੀ। ਇਹ ਦੇਖੋ, ਇਹ ਬਲੈਕ ਕਲਰ ਹੈ, ਇਹ ਇਸ ਦਾ ਸਟਾਲ ਹੈ, ਬਲੈਕ ਡਿਜ਼ਾਈਨ, ਸੇਮ ਡਿਜ਼ਾਈਨ ਉਹੀ ਰਹੂਗਾ, ਬਸ ਰੰਗ ਇਹਦਾ ਬਲੈਕ ਹੈ। ਇਹ ਦੇਖੋ ਜੀ, ਨੇੜੇ ਤੋਂ ਵਿੱਚ ਵੀ ਇਸ ਤੇ ਡਿਜ਼ਾਈਨ ਹੈ ਇਸ ਤਰ੍ਹਾਂ ਕਰਕੇ, ਤੇ ਫੋਰ ਸਾਈਡ ਇਸ ਤੇ ਇਹ ਵਾਲਾ ਡਿਜ਼ਾਈਨ ਰਹੂਗਾ। ਇਸ ਦਾ ਬਲੈਕ ਰੰਗ, ਪਲੇਨ ਬਾਟਮ ਹੈ। ਜਿਵੇਂ ਜਿਵੇਂ ਤੁਸੀਂ ਦੇਖੀ ਜਾਂਦੇ ਹੋ, ਬਸ ਆਪਣੇ ਨਾਲ ਦੀ ਨਾਲ ਆਰਡਰ ਹੈ ਜਿਹੜੇ ਬੁੱਕ ਕਰੀ ਜਾਇਓ। ਸਟਾਕ ਸਾਰਾ ਲਿਮਟਿਡ ਹੀ ਹੈ।
ਇਹ ਹੈ ਜੀ ਗ੍ਰੀਨ, ਇਹ ਦੇਖੋ ਇਸ ਤਰ੍ਹਾਂ ਇਹ ਰੈਡੀ ਹੋਏਗਾ। ਬਾਕੀ ਤੁਸੀਂ ਸਲਵਾਰ ਬਣਾ ਸਕਦੇ ਹੋ, ਕੁਝ ਵੀ ਹੋਰ ਬਣਾ ਸਕਦੇ ਹੋ। ਇਹ ਹੈ ਬੋਟਲ ਗ੍ਰੀਨ ਕਲਰ, ਬੜਾ ਹੀ ਪਿਆਰਾ ਰੰਗ ਹੈ ਇਹ ਵੀ। ਇਹ ਦੇਖੋ ਜੀ, ਇਹ ਇਸ ਦੀ ਪੱਟੀ ਆ, ਇਹਦੀਆਂ ਬਾਹਾਂ, ਇੱਧਰ ਪੱਟੀ ਤੇ ਆ ਇਹਦਾ ਘੇਰਾ, ਇਸ ਦਾ ਬੈਕ ਸਾਈਡ ਵੀ ਦੇਖ ਲਓ। ਇਹ ਹੈ ਜੀ, ਤੇ ਇਹ ਇਹਦੇ ਨਾਲ ਇਸ ਦੀ ਗ੍ਰੀਨ ਬਾਟਮ ਰਹੇਗੀ, ਠੀਕ ਹੈ। ਤੇ ਇਹ ਇਹਦਾ ਆਪਾਂ ਸ਼ਾਲ ਦੇਖ ਲੈਂਦੇ ਹਾਂ ਹੁਣ ਭੱਜ ਕੇ ਜੇ। ਆ ਲਓ ਜੀ, ਇਹ ਹੈ ਜੀ ਇਸ ਦਾ ਗ੍ਰੀਨ ਸ਼ਾਲ। ਬਹੁਤ ਸੋਹਣਾ ਪਸ਼ਮੀਨਾ ਹੈ, ਬਹੁਤ ਜ਼ਿਆਦਾ ਰਿਚ ਕੁਆਲਿਟੀ ਹੈ ਇਸ ਦੀ, ਤੇ ਇਸ ਦੇ ਉੱਪਰ ਬੁਰਬੁਰ ਦੀ ਵੀ ਗਾਰੰਟੀ ਰਹੇਗੀ। ਔਰ ਦੂਸਰੀ ਚੀਜ਼ ਜੋ ਹੈ ਇਸ ਦੀ ਕਿ ਇਹ ਤੁਹਾਨੂੰ ਸਾਰੇ ਹਜ਼ਾਰ ਤੋਂ ਘੱਟ ਦੇ ਸੂਟ ਮਿਲ ਰਹੇ ਆ, ਸਾਰੇ ਹਜ਼ਾਰ ਤੋਂ ਨੀਚੇ ਨੀਚੇ ਦੀ ਰੇਂਜ ਦਿਖਾ ਰਹੀ ਹਾਂ ਅੱਜ ਮੈਂ ਤੁਹਾਨੂੰ। ਸਾਨੂੰ ਵਿਦ ਸ਼ਾਲ ਸਭ ਮਤਲਬ ਚੀਜ਼ ਜਦੋਂ ਸ਼ਾਲ ਦੇ ਨਾਲ ਕਲਾਸੀ ਸੂਟ ਹਜ਼ਾਰ ਤੋਂ ਘੱਟ ਸਾਨੂੰ ਨੌ ਸੌ ਨੌ ਸੌ ਪੰਜਾਹ ਦੇ ਵਿੱਚ ਮਿਲ ਜਾਂਦਾ ਨਾ, ਤਾਂ ਬੱਲੇ ਬੱਲੇ ਹੋ ਜਾਂਦੀ ਹੈ। ਇਹ ਹੈ ਜੀ ਆਪਣਾ। ਅੱਛਾ, ਇਹਨਾਂ ਦੀ ਸ਼ਿਪਿੰਗ ਫ੍ਰੀ ਰਹੇਗੀ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ, ਸਭ ਤੋਂ ਜ਼ਿਆਦਾ ਵਧੀਆ ਜਿਹੜੀ ਅੱਜ ਮੈਂ ਆਫਰ ਦੇ ਰਹੀ ਹਾਂ ਤੁਹਾਨੂੰ, ਜੋ ਬੁਕਿੰਗਸ ਅੱਜ ਲੱਗਣਗੀਆਂ ਉਹਨਾਂ ਦੀ ਸ਼ਿਪਿੰਗ ਫ੍ਰੀ ਰਹੇਗੀ, ਜੋ ਕੱਲ ਲੱਗਣਗੀਆਂ ਸੂਟਾਂ ਦੀ ਉਹਨਾਂ ਦੀ ਵੀ ਸ਼ਿਪਿੰਗ ਫ੍ਰੀ ਰਹੇਗੀ। ਇਸ ਤੋਂ ਬਾਅਦ ਤੀਸਰੇ ਦਿਨ ਜੋ ਆਰਡਰਸ ਆਉਣਗੇ ਉਹ ਰੀਸਟਾਕ ਹੋਣਗੇ ਤੇ ਉਹਨਾਂ ਦੀ ਸ਼ਿਪਿੰਗ ਜਿਹੜੀ ਹੈ ਤੁਹਾਨੂੰ ਸੂਟ ਦੇ weight ਦੇ ਅਕੋਰਡਿੰਗ ਸੱਠ ਰੁਪਏ ਚਾਰਜ ਲੱਗਣਗੇ। ਤੇ ਇਹ ਆ ਜਾਂਦਾ ਜੀ ਇਸ ਦੇ ਵਿੱਚ ਨੈਕਸਟ ਕਲਰ ਹੈ ਮੈਰੂਨ, ਬਸ ਇਹੀ ਇੱਕ ਆਪਣੇ ਕੋਲੇ ਡਾਰਕ ਰੰਗ ਹੈ। ਦੇਖੋ ਇਹ ਵੀ ਬੜਾ ਪਿਆਰਾ ਆਰਟੀਕਲ ਹੈ। ਪਹਿਲਾਂ ਆਪਾਂ ਸ਼ਾਲ ਦੇਖ ਲੈਂਦੇ ਹਾਂ ਨਾ। ਇਹ ਦੇਖੋ ਜੀ, ਚਾਕਲੇਟ ਮੈਰੂਨ ਹੈ ਇਹ। ਇਹ ਦੇਖੋ ਬੜਾ ਹੀ ਸੋਹਣਾ, ਬੜਾ ਹੀ ਕਲਾਸੀ ਜਿਹਾ ਇਸ ਦਾ ਸ਼ਾਲ ਹੈ, ਇਹਦੀ ਬੜੀ ਸੋਹਣੀ ਲੁੱਕ ਹੈ। ਇਹ ਫੋਰ ਸਾਈਡ ਜਿਹੜਾ ਡਿਜ਼ਾਈਨ ਚੱਲਿਆ ਹੋਇਆ ਨਾ, ਘੋੜਿਆਂ ਵਾਲਾ, ਹਿਰਨਾਂ ਵਾਲਾ ਤੇ ਬਲਦਾਂ ਵਾਲਾ, ਇਹ ਬਹੁਤ ਟ੍ਰੈਂਡ ਕਰ ਰਿਹਾ ਹੁਣ ਇਸ ਵਾਰ। ਤੇ ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਪ੍ਰਿੰਟ ਰਹੇਗਾ, ਪ੍ਰਿੰਟ ਮਿਲੇਗਾ ਤੇ ਨਾਲ ਤੁਹਾਨੂੰ ਨੀਚੇ ਬਾਰਡਰ ਮਿਲੇਗਾ, ਨੈਕ ਦੇ ਉੱਪਰ ਇਸ ਦੀ ਪੱਟੀ ਦਾ ਡਿਜ਼ਾਈਨ ਮਿਲੇਗਾ। ਇਹ ਦੇਖੋ, ਇਹ ਇਸ ਦੀਆਂ ਸਲੀਵਸ ਨੇ ਦੋਨੋਂ ਸਾਈਡ। ਇਹ ਦੇਖੋ ਜੀ, ਆ ਇਹਦਾ ਘੇਰਾ, ਬੈਕ ਸਾਈਡ ਵੀ ਇਸ ਦਾ ਘੇਰਾ ਰਹੂਗਾ। ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ ਜੀ, ਬਹੁਤ ਸੋਹਣੀ ਚੀਜ਼ ਹੈ। ਆਪਾਂ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਵੀ ਰੈਡੀ ਕਰ ਸਕਦੇ ਆ ਇਸ ਨੂੰ। ਤੇ ਇਹ ਇਸ ਦਾ ਬਾਟਮ ਹੈ। ਤੁਹਾਨੂੰ ਮਾੜਾ ਜਿਹਾ ਇਧਰੋਂ ਲਾਈਟ ਦਾ ਰਿਫਲੈਕਟ ਹੋਣ ਕਰਕੇ ਇਹ ਕਲਰ ਮੈਰੂਨ ਦੀ ਜਗ੍ਹਾ ਚਾਕਲੇਟੀ ਦਿਖ ਰਿਹਾ, ਬਟ ਇਹ ਇਹ ਵਾਲਾ ਕਲਰ ਹੈ ਮੈਰੂਨ, ਜੋ ਤੁਹਾਨੂੰ ਪਹਿਲਾਂ ਇਹ ਸਟਾਲ ਦਿਖਿਆ।
ਇਹ ਇਸ ਦਾ ਸੀਗਾ ਫੋਰਥ ਕਲਰ। ਹੁਣ ਆਪਾਂ ਥੋੜੇ ਜਿਹੇ ਲਾਈਟ ਸ਼ੇਡ ਦੇਖਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਬੂਟੀ ਵਾਲਾ ਡਿਜ਼ਾਈਨ ਦਿਖਾ ਰਹੀ ਹਾਂ। ਗਰਮੀਆਂ ਦੇ ਵਿੱਚ ਨਾ ਆਹ ਬੂਟੀ ਦੇ ਕਾਟਨ ਦੇ ਸੂਟ ਆਏ ਸੀ, ਇੰਨਾ ਜ਼ਿਆਦਾ ਪਿਆਰ ਲੁਟਾਇਆ ਸੀ ਨਾ ਇਹ ਵਾਲੇ ਡਿਜ਼ਾਈਨ ਨੂੰ ਕਸਟਮਰਸ ਨੇ, ਬਹੁਤ ਜ਼ਿਆਦਾ ਪਿਆਰ ਲੁਟਾਇਆ ਸੀ। ਬਟ ਉਸ ਦੇ ਨਾਲ ਜੋ ਬਾਟਮ ਸੀ ਉਹ ਜ਼ਿਗਜ਼ੈਗ ਵਾਲੀਆਂ ਸੀ, ਇਹਦੇ ਨਾਲ ਬਿਲਕੁਲ ਪਲੇਨ ਰਹਿਣੀਆਂ। ਇਹ ਪਸ਼ਮੀਨੇ ਦਾ ਸੂਟ ਹੈ। ਇਹਨਾਂ ਦੀ ਰੇਂਜ ਵੀ ਸੇਮ ਨੌਂ ਸੌ ਪੰਜਾਹ ਹੀ ਰਹਿਣ ਜਾ ਰਹੀ ਹੈ। ਇੰਨੀ ਸੋਹਣੀ ਕੁਆਲਿਟੀ ਹੈ ਨਾ, ਇੰਨਾ ਪਿਆਰਾ ਮਖਮਲੀ ਸੂਟ ਹੈ ਨਾ, ਇਸ ਰੇਂਜ ਦੇ ਵਿੱਚ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ। ਇਹ ਦੇਖੋ ਜੀ, ਮੇਰੀਆਂ ਭੈਣਾਂ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲੈਣ, ਜਲਦੀ ਜਲਦੀ ਆਪਣਾ। ਇਹ ਦੇਖੋ ਜੀ, ਇਹਦੇ ਗਲੇ ਦੇ ਉੱਪਰ ਪੱਟੀ ਨਹੀਂ ਹੈਗੀ, ਇਹ ਤੁਸੀਂ ਦੇਖੋਗੇ ਨੀਚੇ ਘੇਰਾ ਇਸ ਤੇ, ਇਹ ਬਾਹਾਂ ਰਹਿਣਗੀਆਂ, ਆ ਸਾਈਡ ਤੇ ਬਾਹਾਂ ਦਾ ਡਿਜ਼ਾਈਨ ਹੈ ਤੇ ਇਹ ਵਾਲਾ ਹੈਗਾ ਜੀ ਇਸ ਦਾ ਫ੍ਰੀ ਸਾਈਜ਼ ਘੇਰਾ, ਤੁਸੀਂ ਜਿੱਡਾ ਮਰਜ਼ੀ ਬਣਾ ਲਓ ਖੁੱਲਾ ਡੁੱਲਾ। ਤੇਰੀ ਬੈਕ ਸਾਈਡ ਵੀ ਪ੍ਰਿੰਟਡ ਹੀ ਰਹੂਗੀ। ਇਹ ਸਾਰੀ ਸ਼ਰਟ ਇਸ ਤਰ੍ਹਾਂ ਪ੍ਰਿੰਟਡ ਤੇ ਬੜੇ ਹੀ ਪਿਆਰੇ ਘੇਰੇ ਦੇ ਨਾਲ ਰਹਿਣ ਜਾ ਰਹੀ ਹੈ। ਦੇਖੋ ਬੜਾ ਹੀ ਪਿਆਰਾ ਸੋਹਣਾ ਰੰਗ ਕਿਸ ਦਾ ਘੇਰਾ ਹੈ। ਆਫ ਵਾਈਟ ਬੇਸ ਰਹੂਗਾ, ਆਫ ਵਾਈਟ ਇਸ ਦੀ ਬਾਟਮ ਰਹੇਗੀ। ਇਹ ਦੇਖੋ ਪਸ਼ਮੀਨੇ ਦੀ ਬਹੁਤ ਸੋਹਣੀ ਕੁਆਲਿਟੀ ਹੈ ਜੀ। ਇਹ ਦੇਖੋ, ਇਹ ਇਸ ਦੀ ਆਫ ਵਾਈਟ ਬਾਟਮ ਤੇ ਇਹ ਇਸ ਦਾ ਸਟਾਲ ਰਹੇਗਾ ਜੋ ਬੜਾ ਹੀ ਸੋਹਣਾ ਹੈ। ਇਹ ਦੇਖੋ ਜੀ, ਵੇਲਾਂ ਨੇ ਫੋਰ ਸਾਈਡ, ਮਤਲਬ ਇਸ ਤੇ ਬਾਰਡਰ ਹੈ, ਵੇਲਾਂ ਹੈ, ਸੈਂਟਰ ਦੇ ਵਿੱਚ ਇਸ ਤੇ ਡਿਜ਼ਾਈਨ ਹੈ। ਲੈਂਥ ਬਹੁਤ ਖੁੱਲੀ ਡੁੱਲੀ ਹੈ ਜੀ, ਸਟਾਲ ਦੀ ਲੈਂਥ ਢਾਈ ਮੀਟਰ ਲੈਂਥ ਹੈ। ਇਹ ਦੇਖੋ ਸ਼ਰਟ ਦੇ ਨਾਲ ਦਾ ਇਸ ਦੇ ਵਿੱਚ ਪੈਟਰਨ ਹੈ, ਬੜਾ ਹੀ ਪਿਆਰਾ ਆਰਟੀਕਲ ਹੈ ਤੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਤੁਸੀਂ। ਤੇ ਇਸ ਦੇ ਵਿੱਚ ਦੂਸਰਾ ਰੰਗ ਹੈ ਜਿਹੜਾ ਉਹ ਆਪਾਂ ਪਿਸਤਾ ਗ੍ਰੀਨ ਦੇਖਦੇ ਹਾਂ। ਇਹ ਹੈ ਜੀ ਇਸ ਦੇ ਵਿੱਚ ਦੂਸਰਾ ਸ਼ੇਡ, ਨੇੜੇ ਤੋਂ ਦੇਖ ਲਓ, ਪਿਸਤਾ ਗ੍ਰੀਨ। ਅੱਜ ਨਾ ਮੈਂ ਬਾਹਰ ਬੈਠ ਕੇ ਵੀਡੀਓ ਬਣਾ ਰਹੀ ਹਾਂ, ਹੋ ਸਕਦਾ ਕਲਰ ਦਾ ਥੋੜਾ ਬਹੁਤਾ ਲੱਗ ਰਿਹਾ ਹੋਵੇ ਕੋਈ ਇੱਕ ਅੱਧਾ ਪਰਸੈਂਟ, ਤੇ ਤੁਸੀਂ ਮੇਰੇ ਤੋਂ ਪ੍ਰੋਪਰ WhatsApp ਦੇ ਉੱਪਰ ਇਹਨਾਂ ਦੀਆਂ ਫੋਟੋਜ਼ ਮੰਗਵਾ ਸਕਦੇ ਹੋ। ਆ ਜੀ ਪਿਸਤਾ ਗ੍ਰੀਨ ਪਲੇਨ ਬਾਟਮ ਹੈ। ਇਹ ਆਪਾਂ ਹੁਣ ਦੇਖਾਂਗੇ ਸੂਟ। ਆ ਦੇਖੋ ਸ਼ਰਟ ਦੇਖਦੇ ਹਾਂ ਆਪਾਂ ਹੁਣ। ਇਹ ਬਾਹਾਂ ਦਾ ਡਿਜ਼ਾਈਨ ਹੈ ਜੀ, ਬਾਹਾਂ ਦਾ ਡਿਜ਼ਾਈਨ ਤੁਹਾਨੂੰ ਸਾਈਡ ਤੇ ਮਿਲੇਗਾ ਉੱਪਰਲੇ ਪਾਸੇ ਨੂੰ। ਇਹ ਖੁੱਲਾ ਸਾਈਜ਼, ਤੁਸੀਂ ਫ੍ਰੀ ਸਾਈਜ਼ ਦਾ ਘੇਰਾ ਬਣਾ ਸਕਦੇ ਹੋ। ਬੜਾ ਹੀ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈ। ਇਹ ਇਹਦੇ ਨਾਲ ਕਲਰ ਦਾ ਹੀ ਫਰਕ ਹੈ, ਡਿਜ਼ਾਈਨ ਸੇਮ ਹੀ ਜੋ ਤੁਸੀਂ ਪਹਿਲਾਂ ਦੇਖਿਆ। ਇਹ ਇਸ ਦਾ ਸਟਾਲ ਹੈ, ਸੇਮ ਫੋਰ ਸਾਈਡ ਬਾਰਡਰ ਰਹੇਗਾ, ਵੇਲਾਂ ਰਹਿਣਗੀਆਂ ਤੇ ਸੈਂਟਰ ਦੇ ਵਿੱਚ ਵੀ ਇਸ ਦਾ ਸ਼ਰਟ ਨਾਲ ਦਾ ਪੈਟਰਨ ਰਹੇਗਾ। ਬੜਾ ਹੀ ਪਿਆਰਾ, ਬੜਾ ਹੀ ਰਿਚ ਕੁਆਲਿਟੀ ਦਾ ਸੂਟ ਹੈ। ਇਸ ਦੇ ਨਾਲ ਜੋ ਇਸ ਦੀ ਪਲੇਨ ਬਾਟਮ ਰਹੇਗੀ।
ਤੇ ਇਸ ਦੇ ਵਿੱਚ ਜੋ ਥਰਡ ਕਲਰ ਹੈ, ਦੇਖੋ ਹੁਣ ਇਹਦਾ ਜਿਹੜਾ ਫੋਰਥ ਕਲਰ ਹੈ ਉਹ ਸੇਲ ਹੋ ਗਿਆ, ਹੁਣ ਮੇਰੇ ਧਿਆਨ 'ਚ ਵੀ ਨਹੀਂ ਕਿ ਫੋਰਥ ਸ਼ੇਡ ਕਿਹੜੀ ਹੈ। ਥਰਡ ਸ਼ੇਡ ਜਿਹੜੀ ਹੈ ਇਸ ਦੀ, ਇਹ ਹੈ ਫਰੋਜ਼ੀ, ਲਾਈਟ ਫਰੋਜ਼ੀ। ਹੁਣ ਫੋਰਥ ਸ਼ੇਡ ਕਿਹੜੀ ਸੀ ਉਹ ਮੇਰੇ ਮਾਈਂਡ 'ਚੋਂ ਨਿਕਲ ਗਈ, ਕਿਉਂਕਿ ਕਸਟਮਰ ਨੇ ਆਨਲਾਈਨ ਆਫਲਾਈਨ ਉਹ ਲੈ ਲਏ ਸੀ ਆ ਕੇ। ਤੇ ਮੈਂ ਤੁਹਾਨੂੰ ਪਿੱਛੇ ਇਹਨਾਂ ਦੀਆਂ ਪਿਕਸ ਪਾ ਦੂੰਗੀ ਵੀਡੀਓ ਦੇ ਐਂਡ ਤੇ, ਤੁਸੀਂ ਉਹ ਚੌਥਾ ਕਲਰ ਵੀ ਸਿਲੈਕਟ ਕਰ ਸਕਦੇ ਹੋ ਇਹ ਵਾਲੇ ਡਿਜ਼ਾਈਨ ਦਾ। ਨੇੜੇ ਤੋਂ ਦੇਖ ਲਓ, ਬਾ ਕਮਾਲ ਚੀਜ਼ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸੋਹਣਾ ਆਰਟੀਕਲ ਹੈ। ਇਹ ਆਂਟੀਜ਼ ਵੀ ਪਾ ਸਕਦੇ ਆ, ਛੋਟੀਆਂ ਟੀਨੇਜਰ ਕੁੜੀਆਂ ਵੀ ਸਟਿਚ ਕਰਕੇ ਪਾ ਸਕਦੀ ਹੈ, ਕਿਉਂਕਿ ਇਹ ਸਾਰਿਆਂ ਦੇ ਲਈ ਜਾਣ ਵਾਲਾ ਇਹ ਸੂਟ ਹੈ, ਸਭ ਨੂੰ ਸੂਟ ਕਰਨ ਵਾਲਾ ਹੈ। ਇਹ ਹੈ ਜੀ ਇਸ ਦੀ ਪਲੇਨ ਬਾਟਮ, ਇਹ ਇਸ ਦੀ ਸ਼ਰਟ, ਦੋਨੋਂ ਸਾਈਡ ਸ਼ਰਟ ਦਾ ਸੇਮ ਹੀ ਰਹੇਗਾ। ਇਹ ਦੇਖੋ ਘੇਰਾ ਨੀਚੇ ਬੜਾ ਹੀ ਪਿਆਰਾ ਇਸ ਦਾ ਬਾਰਡਰ, ਘੇਰਾ ਬੜਾ ਹੀ ਸੋਹਣਾ ਹੈ। ਤੇ ਇਹ ਇਸ ਦੀ ਦੂਸਰੀ ਸਾਈਡ ਸ਼ਰਟ ਮਤਲਬ ਅੱਗੋਂ ਪਿੱਛੋਂ ਇਸ ਤਰ੍ਹਾਂ ਪ੍ਰਿੰਟਡ ਰਹੇਗੀ। ਖੁੱਲਾ ਤੁਹਾਨੂੰ ਬਾਹਾਂ ਦਾ ਉੱਪਰ ਘੇਰਾ ਬਾਰਡਰ ਮਿਲੇਗਾ ਤੇ ਨੀਚੇ ਜਿਹੜਾ ਘੇਰੇ ਦਾ ਤੁਹਾਨੂੰ ਖੁੱਲਾ ਡੁੱਲਾ ਮਿਲੇਗਾ। ਤੁਸੀਂ ਘੇਰਾ ਕਿਸੇ ਨੂੰ ਨਹੀਂ ਪਸੰਦ ਹੁੰਦਾ, ਤੁਸੀਂ ਕਟਵਾ ਕੇ ਘੇਰਾ ਸਿੰਪਲ ਸ਼ਰਟ ਪਲੇਨ ਵੀ ਬਣਾ ਸਕਦੇ ਹੋ ਪ੍ਰਿੰਟਡ। ਇਹ ਹੈ ਜੀ ਇਹਦੇ ਨਾਲ ਸ਼ਾਲ, ਇਹ ਦੇਖੋ ਬੜੀ ਹੀ ਸੋਹਣੀ ਚੀਜ਼ ਆਈ ਹੈ। ਇਹ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਜੀ। ਜੇ ਕਿਤੇ ਤੁਸੀਂ ਸੇਮ ਤੁਸੀਂ ਕਹੋ ਵੀ ਇਸ ਡਿਜ਼ਾਈਨ ਨੂੰ ਅਸੀਂ ਕਿਸੇ ਸ਼ਾਪ ਤੇ ਦੇਖਿਆ, ਕਿਸੇ ਰੀਲ ਦੇ ਵਿੱਚ ਦੇਖਿਆ, ਉਹਨਾਂ ਰੀਲਾਂ ਦੇ ਬਾਰੇ ਅਸੀਂ ਕੁਝ ਨਹੀਂ ਜਾਣਕਾਰੀ ਦੇ ਸਕਦੇ, ਜਾਂ ਅਸੀਂ ਉਸ ਸ਼ਾਪ ਦੇ, ਅਸੀਂ ਆਪਣੇ ਕੁਆਲਿਟੀ ਦੇ ਉੱਪਰ ਗੱਲ ਕਰਦੇ ਹਾਂ ਕਿ ਅਸੀਂ ਜੋ ਕੁਆਲਿਟੀ ਪ੍ਰੋਵਾਈਡ ਕਰਾ ਰਹੇ ਹਾਂ, ਤੁਹਾਨੂੰ ਦੇ ਰਹੇ ਹਾਂ, ਉਸ ਕੁਆਲਿਟੀ ਦੇ ਬਰਾਬਰ ਕੁਆਲਿਟੀ ਨਹੀਂ ਹੋਏਗੀ ਉਹਨਾਂ ਚੀਜ਼ਾਂ ਦੀ। ਸੋ ਇਸ ਤਰ੍ਹਾਂ ਦੇ ਰਲੇ ਮਿਲੇ ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਾਰਕੀਟ ਦੇ ਵਿੱਚ ਹੋ ਸਕਦਾ ਇੱਕ ਵਿਰਲੇ ਵਿਰਲੇ ਮਿਲ ਜਾਣ, ਪਰ ਤੁਸੀਂ ਕੁਆਲਿਟੀ ਨੂੰ ਕੰਪੇਅਰ ਨਹੀਂ ਕਰ ਸਕਦੇ। ਆ ਲਓ ਜੀ, ਇਹ ਸੀਗਾ ਜੀ ਇਸ ਦਾ ਤੀਸਰਾ ਰੰਗ, ਇਹ ਬੂਟੀ ਵਾਲਿਆਂ ਦਾ। ਹੁਣ ਚੌਥਾ ਰੰਗ ਹੈ ਜਿਹੜਾ ਉਹ ਪਿਕਸ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਹੁਣ ਆਪਾਂ ਆ ਜਾਂਦੇ ਆ ਇਹ ਵਾਲੀ ਅੰਬੀ ਵਾਲੀ ਬੂਟੀ ਦੇ ਨੀਚੇ ਬਾਰਡਰ ਇਸ ਤਰ੍ਹਾਂ ਰਹੇਗਾ, ਅੰਬੀ ਵਾਲਾ ਡਿਜ਼ਾਈਨ ਹੈ, ਦੇਖ ਲਓ। ਇਸ ਦੇ ਵਿੱਚ ਪਹਿਲਾਂ ਆਪਾਂ ਲੈਮਨ ਯੈਲੋ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇਖਦੇ ਹਾਂ, ਇਹਦੇ ਗਲੇ ਦੇ ਉੱਪਰ ਵੀ ਪੱਟੀ ਰਹੇਗੀ। ਇਹ ਦੇਖੋ ਜੀ, ਇਹ ਲੈਮਨ ਯੈਲੋ ਬਾਟਮ ਰਹੇਗੀ, ਬਹੁਤ ਅੱਛਾ ਤੋਸ਼ ਪਸ਼ਮੀਨਾ ਇਹ। ਤੇ ਇਹਦੀ ਆਪਾਂ ਕਮੀਜ਼ ਦੇਖਦੇ ਹਾਂ। ਇਹ ਦੇਖੋ ਜੀ, ਇਹ ਇਸ ਦਾ ਨੀਚੇ ਬਾਰਡਰ ਹੈ ਜਿਹੜਾ ਉਹ ਇਸ ਡਿਜ਼ਾਈਨ ਦੇ ਵਿੱਚ ਰਹੇਗਾ ਸਾਰਾ। ਤੁਸੀਂ ਨੇੜੇ ਤੋਂ ਡਿਜ਼ਾਈਨ ਦੇਖ ਲਓ। ਇਹ ਇਸ ਦੀਆਂ ਬਾਹਾਂ ਨੇ, ਆ ਇਸ ਦੀਆਂ ਬਾਹਾਂ ਦੇ ਉੱਪਰ ਵਰਕ ਹੈ, ਸੌਰੀ ਬਾਰਡਰ ਹੈ ਇਹ ਬਾਹਾਂ ਦਾ। ਇਹਦੇ 'ਚ ਥੋੜਾ ਬਰੀਕ ਬਾਹਾਂ ਦਾ ਡਿਜ਼ਾਈਨ ਹੈ ਜਿਹੜਾ, ਇਹਦੇ ਨਾਲੋਂ ਬਰੀਕ ਪ੍ਰਿੰਟ ਹੈ।
ਇਹ ਹੈ ਜੀ, ਤੇ ਇਹ ਇਸ ਦਾ ਨੀਚੇ ਘੇਰਾ ਤੁਸੀਂ ਦੇਖ ਹੀ ਚੁੱਕੇ ਹੋ। ਇਹ ਇਸ ਦੇ ਨਾਲ ਪਲੇਨ ਲੈਮਨ ਯੈਲੋ ਇਸ ਦੀ ਬਾਟਮ। ਤੇ ਹੁਣ ਆਪਾਂ ਸਟਾਲ ਦੇਖਦੇ ਹਾਂ। ਇਹ ਹੈ ਜੀ ਸਟਾਲ, ਇਹ ਦੇਖੋ ਜੀ, ਇਹ ਹੈ ਸਟਾਲ। ਸਟਾਲ ਇਸ ਦਾ ਬਹੁਤ ਹੀ ਪਿਆਰਾ ਹੈ, ਬੜਾ ਹੀ ਸੋਹਣਾ ਹੈ। ਇਹ ਇਸ ਦਾ ਡਿਜ਼ਾਈਨ ਹੈ। ਆ ਲਓ ਜੀ, ਇਹ ਸੀਗਾ ਲੈਮਨ ਯੈਲੋ ਕਲਰ। ਤੇ ਹੁਣ ਆਪਾਂ ਇਸ ਦੇ ਵਿੱਚ ਦੂਸਰਾ ਰੰਗ ਹੈ ਜਿਹੜਾ, ਇਸ ਦਾ ਵੀ ਇੱਕ ਸ਼ੇਡ ਸੇਲ ਹੋ ਚੁੱਕਿਆ ਜੀ ਮੇਬੀ। ਇਹਦੇ ਵੀ ਮੇਰੇ ਕੋਲ ਤਿੰਨ ਰੰਗ ਹੀ ਨੇ, ਇੱਕ ਇਸ ਦੇ ਵਿੱਚ ਪਿਸਤਾ ਗ੍ਰੀਨ ਹੈ, ਇੱਕ ਇਸ ਦੇ ਵਿੱਚ ਫਿਰੋਜ਼ੀ ਹੈ। ਸੋ ਮੈਨੂੰ ਇਹ ਲੱਗਦਾ ਕਿ ਜਿਹੜਾ ਤੁਸੀਂ ਪਹਿਲਾਂ ਬੂਟੀਆਂ ਵਾਲਾ ਜਿਹੜਾ ਰੰਗ ਮਿਸ ਹੋ ਗਿਆ, ਉਹ ਹੋ ਸਕਦਾ ਹੈ ਲੈਮਨ ਯੈਲੋ ਹੀ ਹੋਵੇ। ਹੁਣ ਆਪਾਂ ਪਿਸਤਾ ਗ੍ਰੀਨ ਨੂੰ ਵੀ ਭੱਜ ਕੇ ਦੇਖ ਲੈਂਦੇ ਹਾਂ। ਵੀਡੀਓ ਬਹੁਤ ਲੰਬੀ ਹੋ ਰਹੀ ਹੈ, ਬਸ ਕੁਝ ਆਰਟੀਕਲ ਰਹਿ ਗਏ ਜਿਹੜੇ ਆਪਾਂ ਦੇਖ ਲੈਂਦੇ ਹਾਂ। ਬਾਕੀ ਤੁਸੀਂ ਫੋਟੋਜ਼ ਦੇਖ ਲਿਓ, ਕਿਉਂਕਿ ਜੇ ਮੈਂ ਸਾਰੇ ਸੂਟ ਹੋਰ ਫੈਲਾਏ ਨਾ ਤੇ ਵੀਡੀਓ ਨੇ ਫਿਰ ਲੰਬੀ ਹੋ ਜਾਣਾ। ਮੈਂ ਤੁਹਾਨੂੰ ਹੁਣ ਕਲਰ ਨਹੀਂ ਇਸ ਤੇ ਖੋਲ ਕੇ ਦਿਖਾਉਂਦੀ ਹੋਰ। ਇਹ ਦੇਖੋ ਜੀ, ਇਹ ਇਸ ਦੀ ਗਲੇ ਦੀ ਪੱਟੀ ਹੈ, ਇਹ ਇਸ ਦੀਆਂ ਬਾਹਾਂ, ਇਹ ਇਸ ਦੇ ਨਾਲ ਇਸ ਦੀ ਪਿਸਤਾ ਗ੍ਰੀਨ ਬਾਟਮ, ਇਹ ਇਸ ਦਾ ਸ਼ਾਲ। ਸ਼ਾਲ ਦਾ ਡਿਜ਼ਾਈਨ ਤੁਸੀਂ ਦੇਖ ਲਓ, ਪਹਿਲਾਂ ਵੀ ਤੁਸੀਂ ਇਹਦੇ ਵਿੱਚ ਯੈਲੋ ਦੇਖ ਚੁੱਕੇ ਹੋ। ਇਹ ਦੇਖੋ, ਵੀਡੀਓ ਫਿਰ ਬਹੁਤ ਲੰਬੀ ਹੋ ਗਈ ਹੈ। ਪਿਸਤਾ ਗ੍ਰੀਨ, ਇਸੇ ਲਈ ਮੈਂ ਤੁਹਾਨੂੰ ਆਹ ਰੰਗ ਹੈ ਜਿਹੜਾ ਇਹ ਖੋਲ ਕੇ ਨਹੀਂ ਦਿਖਾਉਂਦੀ। ਇਹਦੇ ਵਿੱਚ ਤੁਸੀਂ ਸੇਮ ਜਿਹੜਾ ਇਹ ਡਿਜ਼ਾਈਨ ਦੇਖਿਆ, ਇਹਦੇ ਵਿੱਚ ਸੇਮ ਇਹਦਾ ਰੰਗ ਹੈ ਜਿਹੜਾ ਤੁਹਾਨੂੰ ਫਰੋਜ਼ੀ ਮਿਲੇਗਾ। ਹੁਣ ਆਪਾਂ ਇੱਕ ਹੋਰ ਲਾਈਟ ਸ਼ੇਡ ਦੇਖਦੇ ਹਾਂ ਜਲਦੀ ਜਲਦੀ, ਬੜੇ ਪਿਆਰੇ। ਆ ਅੱਛਾ ਜੀ, ਇਹ ਵਾਲੇ ਦੇ ਵਿੱਚ ਇੱਕ ਪੀਚ ਰੰਗ ਵੀ ਮਿਲ ਗਿਆ। ਇਹ ਦੇਖੋ ਪੀਚ ਆ, ਜਿਹੜਾ ਮੈਂ ਤੁਹਾਨੂੰ ਹੁਣ ਫਰੋਜ਼ੀ ਕਿਹਾ ਸੀ, ਉਹਦੇ ਵਿੱਚ ਪੀਚ ਕਲਰ ਵੀ ਅਵੇਲੇਬਲ ਹੈ। ਤੁਸੀਂ ਇਹ ਪੀਚ ਵੀ ਬੁੱਕ ਕਰ ਸਕਦੇ ਹੋ ਤੇ ਇਸ ਨੂੰ ਤੁਸੀਂ ਫੋਟੋ WhatsApp ਦੇ ਉੱਪਰ ਪ੍ਰੋਪਰ ਡਿਟੇਲ ਮੈਂ ਤੁਹਾਨੂੰ ਜਾਣਕਾਰੀ ਦੇ ਦੂੰਗੀ। ਇਸ ਨੂੰ ਹੁਣ ਆਪਾਂ ਨਹੀਂ ਖੋਲਦੇ ਹਾਂ। ਤੇ ਚਲੋ ਹੁਣ ਆਪਾਂ ਇੱਕ ਆਰਟੀਕਲ ਇਹ ਦੇਖਦੇ ਹਾਂ। ਇਹਨਾਂ ਦੇ ਵੀ ਬਾਕੀ ਕਲਰ ਹੈ ਜਿਹੜੇ ਤੁਸੀਂ ਅਗਰ ਪਸੰਦ ਕਰਨੇ ਹੋਏ, ਇੰਟਰਸਟਿਡ ਹੋਏ ਤਾਂ ਮੇਰੇ ਤੋਂ WhatsApp ਮੰਗਵਾ ਲਿਓ ਫੋਟੋ। ਗੋਲਡਨ ਬਰਾਊਨ ਕਲਰ ਹੈ ਜੀ ਇਹਦਾ। ਸਭ ਤੋਂ ਪਹਿਲਾਂ ਆਪਾਂ ਸ਼ਾਲ ਦੇਖਦੇ ਹਾਂ। ਸ਼ਾਲ ਦਾ ਪ੍ਰਿੰਟ ਹੈ ਕੁਝ ਇਸ ਤਰ੍ਹਾਂ, ਇਹ ਰਹੇਗਾ ਜੀ ਸ਼ਾਲ ਦਾ ਪ੍ਰਿੰਟ। ਤੇ ਇਹਦੇ ਨਾਲ ਹੁਣ ਆਪਾਂ ਕਮੀਜ਼ ਦੇਖ ਲਈਏ। ਬਾਟਮ ਇਸ ਦੇ ਨਾਲ ਪਲੇਨ ਬਰਾਊਨ ਬੇਸ ਬਰਾਊਨ ਰਹੇਗੀ। ਇਹ ਹੈ ਜੀ ਇਸ ਦਾ ਕਮੀਜ਼, ਚੈੱਕ ਦੇ ਵਿੱਚ ਤੇ ਸੈਲਫ ਦੇ ਵਿੱਚ ਡਿਜ਼ਾਈਨ ਹੈ ਪੱਤੀਆਂ ਦਾ ਇਸ ਦਾ। ਇਹ ਇਸ ਦਾ ਬਾਰਡਰ ਰਹੇਗਾ, ਇਹ ਇਸ ਦੀਆਂ ਬਾਹਾਂ ਰਹਿਣਗੀਆਂ, ਇਸ ਦੀ ਬੈਕ ਸਾਈਡ ਵੀ ਸੇਮ ਐਦਾਂ ਹੀ ਰਹੇਗੀ। ਇਹ ਦੇਖੋ, ਇਹਦਾ ਮੈਂ ਤੁਹਾਨੂੰ ਇੱਕ ਪੈਂਫਲੇਟ ਦਿਖਾ ਦਿੰਨੀ ਹੈ ਨੈਕਸਟ ਕਲਰ ਦਾ। ਇਸ ਦੇ ਵਿੱਚ ਇੱਕ ਇਹ ਅਨੀਅਨ ਕਲਰ ਆ ਗਿਆ, ਪਿਆਜੀ ਜਿਹਾ। ਇਹ ਇਸ ਦਾ ਡਿਜ਼ਾਈਨ ਹੈ ਆਫਟਰ ਸਟਿਚਿੰਗ। ਇਹ ਆ ਜਾਂਦਾ ਇੱਕ ਰੰਗ ਇਸ ਦੇ ਵਿੱਚ ਆ ਜਾਂਦਾ ਜੀ ਪਿਸਤਾ ਗ੍ਰੀਨ। ਇਹ ਦੇਖੋ, ਇਹ ਲਾਸਟ ਆ ਜਾਂਦਾ ਇਸ ਦਾ ਮੇਬੀ।
ਪਿਸਤਾ ਗ੍ਰੀਨ ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਨੀ ਹਾਂ, ਇਹ ਵਾਲਾ। ਸੋ ਮੈਨੂੰ ਲੱਗਦਾ ਆਹ ਸੀਗੀ ਜੀ ਬਸ ਅੱਜ ਦੀ ਕਲੈਕਸ਼ਨ। ਇਸ ਦੇ ਵਿੱਚ ਇੱਕ ਦੋ ਰੰਗ ਹੋਰ ਹੈ ਜਿਹੜੇ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਹਾਂ। ਅਨੀਅਨ ਕਲਰ ਤੁਸੀਂ ਦੇਖ ਚੁੱਕੇ ਹੋ। ਹਾਂਜੀ, ਇਹ ਵੀ ਪਿਆਜ਼ੀ ਹੀ ਰੰਗ ਹੈ। ਇਸ ਤੇ ਸ਼ਾਲ ਦਾ ਥੋੜਾ ਜਿਹਾ ਡਿਜ਼ਾਈਨ ਦਾ ਫਰਕ ਰਹੇਗਾ, ਪੈਟਰਨ ਦਾ ਫਰਕ ਰਹੇਗਾ, ਬਾਕੀ ਸਿਮਿਲਰ ਨੇ ਸਾਰੇ। ਪਿਸਤਾ ਗ੍ਰੀਨ ਵੀ ਤੁਹਾਨੂੰ ਮੈਂ ਦਵਾ ਦਵ ਦਿਖਾਈ ਦਿੰਨੀ ਹਾਂ। ਇਹ ਹੈ ਜੀ ਡਾਰਕ ਪਿਸਤਾ ਗ੍ਰੀਨ ਹੈ ਇਹ। ਇਹ ਇਸ ਦਾ ਸ਼ਾਲ ਹੈ। ਤੁਸੀਂ ਮੌਕੇ ਦਾ ਲਾਭ ਉਠਾ ਸਕਦੇ ਹੋ। ਜਲਦੀ ਜਲਦੀ ਆਪਣੇ ਆਰਡਰ ਹੈ ਜਿਹੜੇ ਉਹ ਬੁੱਕ ਕਰਕੇ ਡਨ ਕਰ ਦਿਓ, ਸਕਰੀਨਸ਼ਾਟ ਲੈ ਕੇ ਇਨਕੁਆਇਰੀ ਪਾ ਦਿਓ WhatsApp ਦੇ ਉੱਪਰ। ਤੁਸੀਂ ਇਸ ਦੇ ਬਾਰੇ ਸੂਟਾਂ ਦੀ ਫੋਟੋਜ਼ ਬਰੀਕੀ ਨਾਲ ਹੋਰ ਮੰਗ ਸਕਦੇ ਹੋ ਤੇ ਤੁਹਾਨੂੰ ਸਾਰੀ ਜਾਣਕਾਰੀ ਵੀ ਮਿਲੇਗੀ। ਇਨਕੁਆਇਰੀ ਕਰਨੀ ਹੋਈ ਤੁਸੀਂ WhatsApp ਕਰ ਸਕਦੇ ਹੋ, ਬੁਕਿੰਗ ਕਰਨੀ ਹੋਈ ਤਾਂ ਵੀ ਤੁਸੀਂ WhatsApp ਹੀ ਕਰੋਗੇ, ਨਾਰਮਲ ਕਾਲ ਦਾ ਇਸਤੇਮਾਲ ਨਾ ਕਰਿਓ ਪਲੀਜ਼। ਇਹ ਦੇਖੋ ਜੀ, ਇਹ ਇਸ ਦੀਆਂ ਬਾਹਾਂ ਨੇ ਤੇ ਇਹ ਇਸ ਦਾ ਤੁਸੀਂ ਸ਼ਾਲ ਦੇਖ ਲਿਆ ਹਨਾ। ਇਹ ਹੋ ਗਏ ਜੀ ਆਪਣੇ, ਇਹਦੇ ਵਿੱਚ ਦੋ ਰੰਗ ਜਿਹੜੇ ਇਹ ਪਏ ਹੋਏ ਆ, ਇੱਕ ਮਿਸ ਹੈ, ਉਹ ਤੁਸੀਂ ਮੰਗਵਾ ਸਕਦੇ ਹੋ। ਇਹ ਸੀਗੀ ਜੀ ਅੱਜ ਦੀ ਆਪਣੀ ਕਲੈਕਸ਼ਨ। I hope ਤੁਹਾਨੂੰ ਪਸੰਦ ਆਈ ਹੋਣੀ ਹੈ, ਸੂਟ ਸਾਰੇ ਸੋਹਣੇ ਲੱਗੇ ਹੋਣੇ ਆ। ਤੇ ਤੁਸੀਂ ਆਪਣੇ ਆਰਡਰਸ ਡਨ ਕਰਨ ਲਈ ਸਕਰੀਨ ਦੇ ਉੱਪਰ ਨੰਬਰ ਦਿਖ ਰਿਹਾ WhatsApp, ਉਹਦੇ ਤੇ ਵਿਜ਼ਿਟ ਕਰੋਗੇ ਤੇ ਇੱਕ ਮੌਕਾ ਜ਼ਰੂਰ ਦਿਓਗੇ। ਮਿਲਦੇ ਹਾਂ ਆਪਾਂ ਫਿਰ ਨਵੀਂ ਕਲੈਕਸ਼ਨ ਨਾਲ ਜਾਂ ਨਵੇਂ ਵਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।